Punjab ਇਸ ਵੇਲੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਚੋਣਵੀਆਂ ਖਬਰਾਂ ਤੇ। Sukhpal Khaira ਬਣਾਉਣਗੇ ਬੇਅਦਬੀ ਨੂੰ ਲੋਕ ਸਭਾ ਚੋਣਾਂ ਦਾ ਮੁੱਦਾ। ਜਸਟਿਸ ਜ਼ੋਰਾ Singh ਤੇ ਆਮ ਆਦਮੀ ਪਾਰਟੀ ਤੇ ਲਗਾਏ ਰਾਜਨੀਤੀ ਕਰਨ ਦੇ ਇਲਜ਼ਾਮ। ਪੁਲਿਸ ਤੇ ਵੀ ਲਗਾਏ ਸਹੀ ਤਰੀਕੇ ਨਾਲ ਪੜਤਾਲ ਨਾ ਕਰਨ ਦੇ ਇਲਜ਼ਾਮ। Sukhpal Khaira ਨੇ ਬੇਅਦਬੀ ਤੇ ਗੋਲੀ ਕਾਂਡ ਲਈ ਬਾਦਲਾਂ ਤੇ ਲਗਾਇਆ ਇਲਜ਼ਾਮ। ਬੇਅਦਬੀ ਮਾਮਲਿਆਂ ਤੇ ਹੋ ਰਹੀ ਬਿਆਨਬਾਜ਼ੀ ਨੂੰ ਲੈ ਕੇ ਜਸਟਿਸ ਜ਼ੋਰਾ Singh ਦੀ ਕਈ ਆਗੂਆਂ ਨੇ ਕੀਤੀ ਆਲੋਚਨਾ। ਬਲਬੀਰ Singh Sidhu ਨੇ ਕਿਹਾ, ਆਮ ਆਦਮੀ ਇਸ ਮਾਮਲੇ ਤੇ ਕਰ ਰਹੀ ਹੈ ਰਾਜਨੀਤੀ। ਪ੍ਰੇਮ Singh ਚੰਦੂਮਾਜਰਾ ਨੇ ਲਗਾਇਆ ਆਰੋਪ, ਆਮ ਆਦਮੀ ਪਾਰਟੀ ਸੇਕ ਰਹੀ ਹੈ ਰਾਜਨੀਤਿਕ ਰੋਟੀਆਂ। ਸਾਧੂ Singh ਧਰਮਸੋਤ ਨੇ ਕਿਹਾ, Kejariwal ਦੀ ਬੋਲੀ ਬੋਲ ਰਹੇ ਨੇ ਜਸਟਿਸ ਜ਼ੋਰਾ Singh. ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲਣ ਦੇ ਮਾਮਲੇ 'ਚ ਗੁਰਦੀਪ Singh ਗੋਸ਼ਾ ਦੀ ਹੋਈ ਪੇਸ਼ੀ। ਗੋਸ਼ਾ ਨੇ ਲਗਾਏ ਪੁਲਿਸ ਤੇ ਅਤਿਆਚਾਰ ਦੇ ਇਲਜ਼ਾਮ। ਗੋਸ਼ਾ ਨੇ ਮੀਡੀਆ ਨਾਲ ਕੀਤੀ ਗੱਲਬਾਤ, ਕਿਹਾ ਨਹੀਂ ਕੀਤਾ ਕੋਈ ਗਲਤ ਕੰਮ। ਕੇਂਦਰੀ ਮੰਤਰੀ ਹਰਸਿਮਰਤ ਕੌਰ Badal ਨੇ ਮਾਨਸਾ ਜ਼ਿਲ੍ਹੇ ਦਾ ਕੀਤਾ ਦੌਰਾ। ਵਿਦਿਆਰਥਣਾਂ ਨੂੰ ਵੰਡੀਆਂ ਸਿਲਾਈ ਮਸ਼ੀਨਾਂ ਤੇ ਪੰਚਾਇਤਾਂ ਨੂੰ ਵੰਡੀਆਂ ਗ੍ਰਾਂਟਾਂ। ਜਸਟਿਸ ਜ਼ੋਰਾ Singh ਤੇ ਲਗਾਏ ਇਲਜ਼ਾਮ, ਕਿਹਾ ਟਿਕਟ ਦੇ ਲਾਲਚ ਲਈ ਕਰ ਰਹੇ ਨੇ ਅਕਾਲੀ ਦਲ ਨੂੰ ਬਦਨਾਮ। ਹਰਵਿੰਦਰ Singh ਫੂਲਕਾ ਨੂੰ ਵੀ ਲਿਆ ਕਰੜੇ ਹੱਥੀਂ, ਕਿਹਾ ਫੂਲਕਾ ਕਰ ਰਹੇ ਨੇ ਅਕਾਲ ਤਖਤ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼। Bhagwant Mann ਨੇ ਕਰਤਾਰਪੁਰ ਕੋਰੀਡੋਰ ਦੇ ਮਾਮਲੇ ਤੇ Sukhbir Badal ਤੇ ਕੀਤਾ ਸਿਆਸੀ ਹਮਲਾ, ਕਿਹਾ ਕੋਰੀਡੋਰ ਮਾਮਲੇ ਤੇ ਨਹੀਂ ਹੋਣੀ ਚਾਹੀਦੀ ਰਾਜਨੀਤੀ। ਹਰਪਾਲ ਚੀਮਾ ਨੇ ਕਾਂਗਰਸ ਸਰਕਾਰ ਤੇ ਲਗਾਏ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਣ ਦੇ ਇਲਜ਼ਾਮ, ਕਿਹਾ ਅਕਾਲੀ ਸਰਕਾਰ ਜਸਟਿਸ ਜ਼ੋਰਾ Singh ਤੋਂ ਲਿਖਵਾਉਣਾ ਚਾਹੁੰਦੀ ਸੀ ਮਨਮਰਜ਼ੀ ਦੀ ਰਿਪੋਰਟ। Punjab ਏਕਤਾ ਪਾਰਟੀ ਦੇ ਪ੍ਰਧਾਨ Sukhpal Singh Khaira ਨੇ ਜਲੰਧਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਜਸਟਿਸ ਜ਼ੋਰਾ Singh ਅਤੇ ਆਮ ਆਦਮੀ ਪਾਰਟੀ ਤੇ ਤਿੱਖਾ ਸਿਆਸੀ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਜਸਟਿਸ ਜ਼ੋਰਾ Singh ਮਹਿਜ਼ ਇੱਕ ਡਰਾਮਾ ਕਰ ਰਹੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਬੇਅਦਬੀ ਦੇ ਮਾਮਲਿਆਂ ਤੇ ਅਸਲ ਦੋਸ਼ੀ ਸ਼੍ਰੋਮਣੀ ਅਕਾਲੀ ਦਲ ਹੈ। ਇਸ ਮੌਕੇ ਉਹਨਾਂ ਨੇ Sukhbir Singh Badal ਅਤੇ ਹੋਰ ਅਕਾਲੀ ਦਲ ਦੇ ਆਗੂਆਂ ਤੇ ਗੰਭੀਰ ਇਲਜ਼ਾਮ ਲਗਾਏ। ਨਾਲ ਹੀ ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਬਾਦਲਾਂ ਅਤੇ ਮੁੱਖ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ।
ਮੈਂ ਐਟ the outset ਇਹ ਕਹਿਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਕਿ ਮੈਂ ਟਿੱਪਣੀ ਕਰਾਂ ਕੱਲ ਵਾਲੇ ਜੋ ਡਰਾਮਾ ਇਨੈਕਟ ਕੀਤਾ ਗਿਆ ਜ਼ੋਰਾ Singh ਵੱਲੋਂ ਜਾਂ ਆਮ ਆਦਮੀ ਪਾਰਟੀ ਵਾਲਿਆਂ ਵੱਲੋਂ, ਅਸੀਂ 100% ਅਕਾਲੀ ਦਲ ਦੀ ਪ੍ਰੀਵੀਅਸ ਸਰਕਾਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਬਹਿਬਲ ਕਲਾਂ ਦੇ ਗੋਲੀਕਾਂਡ ਲਈ 100% ਜ਼ਿੰਮੇਵਾਰ ਠਹਿਰਾਉਂਦੇ ਆ। It is not possible ਕਿ ਐਡਾ ਵੱਡਾ ਇਸ਼ੂ ਉੱਠਿਆ ਹੋਵੇ ਔਰ ਉਹਦੀਆਂ ਪ੍ਰੀ ਵਾਰਨਿੰਗਸ ਮਿਲੀਆਂ ਹੋਣ, ਪੋਸਟਰਸ ਲੱਗੇ ਹੋਣ Punjab ਦੇ ਮਾਲਵੇ ਦੀਆਂ ਪਿੰਡਾਂ ਦੀਆਂ ਕੰਧਾਂ ਦੇ ਉੱਤੇ, ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਇਹ ਪਤਾ ਨਾ ਲੱਗ ਸਕੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸ ਨੇ ਕਰਾਈ ਹੈ। ਔਰ ਇਹ ਵੀ ਕੋਈ ਥੋੜਾ ਬਹੁਤਾ ਸਮਾਂ ਨਹੀਂ ਸੀਗਾ, 2015 ਤੋਂ ਲੈ ਕੇ 2017 ਤੱਕ ਕਮਾਂਡ ਜਿਹੜੀ ਸੀ Sukhbir Singh Badal ਔਰ ਵੱਡੇ Parkash Singh Badal ਦੇ ਕੋਲ ਰਹੀ, ਪਰ ਉਹਨਾਂ ਨੇ ਕੋਈ ਐਫਰਟ ਨਹੀਂ ਕੀਤਾ to track down the culprits responsible for the sacrilege of Guru Granth Sahib Ji. Akali ਸਰਕਾਰ ਇਹਨਾਂ ਇਲਜ਼ਾਮਾਂ ਤੋਂ ਹਰਗਿਜ਼ ਨਹੀਂ ਬਚ ਸਕਦੀ।
ਜਸਟਿਸ ਜੋਰਾ Singh ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਲਗਾਤਾਰ ਅਕਾਲੀ ਦਲ ਦੇ ਆਗੂਆਂ ਅਤੇ ਕਾਂਗਰਸੀ ਆਗੂਆਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਇਸ ਦੇ ਜਵਾਬ ਦੇ ਵਿੱਚ Bhagwant Mann ਨੇ ਇੱਕ ਵਾਰ ਫਿਰ ਤੋਂ Badal ਪਰਿਵਾਰ ਅਤੇ ਕਾਂਗਰਸ ਨੂੰ ਲਪੇਟੇ ਵਿੱਚ ਲਿਆ ਹੈ। ਇਸ ਮਾਮਲੇ ਤੇ ਉਹਨਾਂ ਨੇ ਅਕਾਲੀ ਅਤੇ ਕਾਂਗਰਸ ਦੋਨਾਂ ਸਰਕਾਰਾਂ ਦਾ ਘਿਰਾਓ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਸ ਮਾਮਲੇ ਤੇ ਗੰਭੀਰਤਾ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਸੰਭਾਵਿਤ ਸ਼ੱਕੀ ਅਪਰਾਧੀਆਂ ਦੇ ਸਕੈਚ ਬਣਾ ਕੇ ਪੁਲਿਸ ਨੂੰ ਉਹਨਾਂ ਦੀ ਭਾਲ ਕਰਨੀ ਚਾਹੀਦੀ ਹੈ।
ਦੇਖੋ, ਇਹ ਤਾਂ ਹੁਣ ਜੱਗ ਜ਼ਾਹਰ ਹੋ ਗਿਆ ਕਿ ਜਸਟਿਸ ਜੋਰਾ Singh ਤੇ ਜਸਟਿਸ ਰਣਜੀਤ Singh ਦੀ ਜਿਹੜੀ ਕਮਿਸ਼ਨ ਦੀ ਰਿਪੋਰਟ ਹੈ, ਉਹਨੂੰ ਪਹਿਲਾਂ Badal ਸਾਹਿਬ ਨੇ 1.5 ਸਾਲ ਲਾਤਾ, ਹੁਣ 2 ਸਾਲ ਇਹਨਾਂ ਨੂੰ ਹੋ ਗਏ ਆਲਮੋਸਟ Captain ਸਾਹਿਬ ਨੂੰ। ਇਹ ਤਾਂ ਪੱਕਾ ਹੀ ਪਤਾ ਕਿ ਉਹ ਇਸ ਮਾਮਲੇ ਨੂੰ ਉਹ ਠੰਡੇ ਬਸਤੇ 'ਚ ਪਾਉਣਾ ਚਾਹੁੰਦੇ ਨੇ, ਕਿਉਂਕਿ ਇਹਦੇ ਵਿੱਚ ਆਪ ਉਹ ਫਸਦੇ ਨੇ। ਇਹਨਾਂ ਦੇ ਹੁਕਮਾਂ ਬਿਨਾਂ ਕਿਵੇਂ ਗੋਲੀਆਂ ਚੱਲ ਗਈਆਂ? ਇਹਨਾਂ ਦੇ ਹੁਕਮਾਂ ਬਿਨਾਂ ਅਣਪਛਾਤੀ ਪੁਲਿਸ ਕਹਿਤਾ, ਪੁਲਿਸ ਕਿਤੇ ਅਣਪਛਾਤੀ ਥੋੜੀ ਹੁੰਦੀ ਹੈ, ਅਣਪਛਾਤੀ ਭੀੜ ਹੁੰਦੀ ਹੈ। ਤੇ ਕੌਣ ਗੋਲੀਆਂ ਚਲਾ ਗਿਆ ਫਿਰ ਇਹਦਾ ਮਤਲਬ ਫਿਰ? ਸੋ ਇਸ ਮਾਮਲੇ 'ਚ ਬਿਲਕੁਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਲਮੋਸਟ ਹੋ ਚੁੱਕਿਆ ਹੈ। ਲੋਕਾਂ ਨੇ ਵੀ ਇਹ ਗੱਲ ਨੂੰ ਬੁਰਾ ਮਨਾਇਆ ਕਿ ਤੁਸੀਂ ਬੇਅਦਬੀਆਂ 'ਚ ਸ਼ਾਮਲ ਹੋ। ਇਸੇ ਕਰਕੇ ਅਕਾਲੀ ਦਲ ਜਿਹੜਾ ਅੱਜ ਨਫ਼ਰਤ ਦਾ ਪਾਤਰ ਬਣਿਆ ਹੋਇਆ।
ਆਮ ਆਦਮੀ ਪਾਰਟੀ ਦੇ ਆਗੂ ਹਰਪਾਲ ਚੀਮਾ ਨੇ ਇੱਕ ਵਾਰ ਫਿਰ ਤੋਂ ਕਾਂਗਰਸ ਸਰਕਾਰ ਦਾ ਬੇਅਦਬੀ ਦੇ ਮਾਮਲਿਆਂ ਤੇ ਘਿਰਾਓ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਦੀ ਸਰਕਾਰ ਬੇਅਦਬੀ ਦੇ ਮਾਮਲੇ ਤੇ Badal ਪਰਿਵਾਰ ਅਤੇ ਹੋਰ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਜਸਟਿਸ ਜ਼ੋਰਾ Singh ਤੋਂ ਆਪਣੀ ਮਨਮਰਜ਼ੀ ਦੀ ਰਿਪੋਰਟ ਲਿਖਵਾਉਣਾ ਚਾਹੁੰਦੀ ਸੀ। ਹੋਰ ਕੀ ਕਿਹਾ ਹਰਪਾਲ ਚੀਮਾ ਨੇ, ਆਓ ਸੁਣਦੇ ਹਾਂ।
ਦੇਖੋ, ਜਸਟਿਸ ਜੋਰਾ Singh ਕਮਿਸ਼ਨ ਦੀ ਰਿਪੋਰਟ ਜਿਹੜੀ ਹੈਗੀ ਸੀ, ਉਸ ਸਮੇਂ Badal ਸਾਹਿਬ ਨੇ ਜਸਟਿਸ ਜੋਰਾ Singh ਕਮਿਸ਼ਨ ਨੂੰ ਅਪੁਆਇੰਟ ਕੀਤਾ ਸੀ। ਜਸਟਿਸ ਜੋਰਾ Singh ਕਮਿਸ਼ਨ ਦੀ ਰਿਪੋਰਟ ਲੈਣ ਤੋਂ ਉਸ ਸਮੇਂ ਦੇ ਜਿਹੜੇ ਚੀਫ ਸੈਕਟਰੀ ਸਰਵੇਸ਼ ਕੌਸ਼ਲ ਜੀ, ਉਹਨਾਂ ਨੇ ਮਨਾ ਕਰ ਦਿੱਤਾ ਸੀ। ਮੈਂ ਸਮਝਦਾ ਵੀ Badal ਪਰਿਵਾਰ ਚਾਹੁੰਦਾ ਸੀਗਾ ਵੀ ਜਿਵੇਂ ਉਹ ਚਾਹੁੰਦੇ ਨੇ ਉਸ ਤਰ੍ਹਾਂ ਰਿਪੋਰਟ ਲਿਖੀ ਜਾਵੇ। ਜਸਟਿਸ ਜੋਰਾ Singh ਨੇ ਉਸ ਤਰ੍ਹਾਂ ਰਿਪੋਰਟ ਨਹੀਂ ਲਿਖੀ, ਇਸੇ ਗੱਲ ਕਰਕੇ ਹੈਗਾ ਉਹ ਰਿਪੋਰਟ ਨਹੀਂ ਲਈ ਗਈ। ਔਰ Punjab ਸਰਕਾਰ ਜਿਹੜੀ ਹੈਗੀ ਆ, Captain ਸਾਹਿਬ, ਹੁਣ ਜਿਹੜੀ ਜਸਟਿਸ ਰਣਜੀਤ Singh ਕਮਿਸ਼ਨ ਦੀ ਰਿਪੋਰਟ ਆਈ ਆ, ਉਹ ਤੇ ਵੀ ਕੋਈ ਕਾਰਵਾਈ ਨਹੀਂ ਕਰ ਰਹੇ। ਹੁਣ ਵੀ ਜਿਹੜੇ ਹੈਗੇ Badal ਪਰਿਵਾਰ ਨੂੰ ਬਚਾ ਰਹੇ ਨੇ। ਲੋਕ ਜਿਹੜੇ ਹੈਗੇ 2019 ਦੇ ਵਿੱਚ Badal ਤੇ Captain ਸਾਹਿਬ ਨੂੰ ਸਬਕ ਸਿਖਾਉਣਗੇ, ਕਿਉਂਕਿ ਦੋਨੇ ਪਰਿਵਾਰਾਂ ਨੇ ਰਲ ਕੇ ਜਿਹੜੀ ਹੈਗੀ ਬੇਅਦਬੀ ਕੀਤੀ ਆ।
ਕੈਬਨਿਟ ਮੰਤਰੀ ਬਲਵੀਰ Singh Sidhu ਨੇ ਜਸਟਿਸ ਜੋਰਾ Singh ਦੁਆਰਾ ਪ੍ਰੈਸ ਕਾਨਫਰੰਸ ਕਰਕੇ ਕੀਤੀ ਜਾਣ ਵਾਲੀ ਬਿਆਨਬਾਜ਼ੀ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਸਟਿਸ ਜੋਰਾ Singh ਨੇ ਇਹ ਬਿਆਨ ਉਦੋਂ ਕਿਉਂ ਨਹੀਂ ਦਿੱਤੇ ਜਦੋਂ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੇ ਜਸਟਿਸ ਜੋਰਾ Singh ਇਸ ਮਾਮਲੇ ਤੇ ਰਾਜਨੀਤਿਕ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ।
ਜਦੋਂ ਉਹਨਾਂ ਨੇ ਜਾਂਚ ਕੀਤੀ ਆ, ਉਦੋਂ ਸਰਕਾਰ ਅਕਾਲੀ ਦਲ ਦੀ ਸੀ, ਸਾਡੀ ਨਹੀਂ ਸੀ। ਉਹਨਾਂ ਨੂੰ ਜਿਹੜੀ ਹੁਣ ਜਿਹੜੀ ਰਿਪੋਰਟ ਜਾਂਚ ਕੀਤੀ ਆ ਰੰਧਾਵਾ ਸਾਹਿਬ ਨੇ, ਉਹ ਤੁਹਾਡੇ ਸਾਹਮਣੇ ਲੋਕਾਂ ਸਾਹਮਣੇ ਨਸ਼ਰ ਕੀਤੀ ਹੈ। ਤੇ ਜੇ ਜੋਰਾ Singh 'ਚ ਹਿੰਮਤ ਹੁੰਦੀ ਤਾਂ ਉਦੋਂ ਇਹਨਾਂ ਨੇ ਆਪਣੀ ਨਸ਼ਰ ਉਦੋਂ ਕਰਨੀ ਸੀ। ਚੁੱਪ ਕਰਕੇ ਘਰੇ ਕਿਉਂ ਬੈਠੇ? ਇਹਨਾਂ ਨੂੰ ਮੌਕਾ ਮਿਲਿਆ ਸੀ। ਜਿਹੜੀ ਅੱਜ ਉਹ ਮਾਈਲੇਜ ਲੈਣ ਦੀ ਕੋਸ਼ਿਸ਼ ਕਰ ਰਿਹਾ, ਸ਼ਾਇਦ ਉਦੋਂ ਬਹੁਤ ਵੱਡੀ ਮਾਈਲੇਜ ਮਿਲਦੀ ਜੇ ਸਰਕਾਰ ਦੇ ਖਿਲਾਫ ਖੜਦੇ ਕਿ ਮੈਂ ਤਾਂ ਰਿਪੋਰਟ ਦਿੱਤੀ ਔਰ ਰਿਪੋਰਟ ਨੂੰ ਬਕਾਇਦਾ ਪੇਪਰਾਂ ਨਸ਼ਰ ਕਰਦੇ, ਤਾਂ ਉਹਦਾ ਉਦੋਂ ਇਫੈਕਟ ਜ਼ਿਆਦਾ ਹੋਣਾ ਸੀ। ਜਿਹੜੀ ਅੱਜ ਇਹ ਗੱਲਾਂ ਹੁਣ ਕੋਈ ਪੋਲੀਟੀਕਲ ਸਟੰਟ ਹੈ। ਹੁਣ ਉਹ ਇੱਕ ਐਸੇ ਖੇਤਰ 'ਚ ਆ ਗਏ ਜਿੱਥੇ ਉਹ ਝੂਠ ਵੀ ਬੋਲ ਸਕਦੇ ਆ, ਲੇਕਿਨ ਉਦੋਂ ਉਹਨਾਂ ਨੂੰ ਕਰਨੀ ਚਾਹੀਦੀ ਸੀ ਜਿਹੜੀ ਅੱਜ ਗੱਲ ਕਰ ਰਹੇ ਨੇ।
ਕੈਬਨਿਟ ਮੰਤਰੀ ਸਾਧੂ Singh ਧਰਮਸੋਤ ਨੇ ਵੀ ਜਸਟਿਸ ਜੋਰਾ Singh ਦੀ ਬਿਆਨਬਾਜ਼ੀ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਸਟਿਸ ਜੋਰਾ Singh ਨੇ ਇਹ ਸਵਾਲ ਬੜੀ ਦੇਰ ਦੇ ਨਾਲ ਚੁੱਕੇ ਨੇ। ਨਾਲ ਹੀ ਉਹਨਾਂ ਨੇ ਇਹ ਇਲਜ਼ਾਮ ਵੀ ਲਗਾਇਆ ਕਿ ਜਸਟਿਸ ਜੋਰਾ Singh Arvind Kejariwal ਦੀ ਬੋਲੀ ਬੋਲ ਰਹੇ ਨੇ। ਹੋਰ ਕੀ ਕਿਹਾ ਸਾਧੂ Singh ਧਰਮਸੋਤ ਨੇ, ਆਓ ਸੁਣਦੇ ਹਾਂ।
ਜੋਰਾ Singh ਬਰਾੜ ਉਹੀ ਆ ਜਿਹੜਾ ਅਕਾਲੀਆਂ ਨੇ ਬਣਾਇਆ ਸੀ?
ਹਾਂਜੀ, ਹਾਂਜੀ।
ਤੇ ਫਿਰ ਜਦੋਂ ਅਕਾਲੀਆਂ 'ਚ ਸੀ, ਉਦੋਂ ਕਿਉਂ ਨਹੀਂ ਬੋਲਿਆ ਉਹ? ਗੱਲ ਇਹ ਹੈ, ਅਕਾਲੀ ਦਲ ਨੇ ਬਣਾਇਆ, ਅਕਾਲੀ ਦਲ ਦੀ ਸਰਕਾਰ ਤੋਂ ਡਰਦਾ ਰਿਪੋਰਟ ਹੀ ਛੇਤੀ ਦਿੱਤੀ। ਕਿਉਂ ਨਹੀਂ ਦਿੱਤੀ? ਦੇਣੀ ਚਾਹੀਦੀ ਸੀ। ਔਰ ਅਸੀਂ ਤਾਂ ਜਿਹੜੀਆਂ ਰਿਪੋਰਟ ਹੈ ਜੱਗ ਜ਼ਾਹਰ ਵੀ ਕੀਤੀ ਹੈ ਉਹਨਾਂ ਦੀ। ਔਰ ਬਾਕੀ ਜਿਹੜਾ ਕੰਮ ਹੈ ਕੋਰਟ ਦਾ, ਇਹ ਜਿਹੜਾ ਰੂਟੀਨ 'ਚ ਕੰਮ ਚੱਲ ਰਿਹਾ, ਚੱਲੇਗਾ, ਸਹੀ ਸਮੇਂ ਤੇ ਸਹੀ ਫੈਸਲਾ ਹੋਏਗਾ। ਮੈਂ ਸਮਝਦਾ ਕਿ ਜਸਟਿਸ ਜੋਰਾ Singh ਜੀ, ਜਿਨ੍ਹਾਂ ਨੇ ਅਕਾਲੀ ਦਲ ਦੇ ਟਾਈਮ 'ਚ ਕਮਿਸ਼ਨ ਦੇ ਕੰਮ ਕਮਾਨ ਸੰਭਾਲੀ ਸੀ, ਔਰ ਇਹਨਾਂ ਜੁਰਤ ਨਹੀਂ ਕੀਤੀ ਉਦੋਂ ਅਕਾਲੀ ਦਲ ਦੀ ਸਰਕਾਰ ਜਲਦੀ ਰਿਪੋਰਟ ਦੇਣ ਦੀ। ਔਰ ਮੈਂ ਸਮਝਦਾ ਕਿ Captain Amrinder Singh ਉਹਨਾਂ ਦੀ ਸਰਕਾਰ ਨੇ ਇਹਨਾਂ ਦੀ ਰਿਪੋਰਟ ਬਾਰੇ ਨਸ਼ਰ ਕੀਤਾ, ਜੋ ਵੀ ਇਹਨਾਂ ਨੇ ਦਿੱਤੀ ਹੈ।
ਔਰ ਜੋ ਕਾਰਵਾਈ ਹੈ, ਰੂਟੀਨ 'ਚ ਚੱਲ ਰਹੀ ਹੈ। ਔਰ ਹੁਣ ਮੈਨੂੰ ਲੱਗਦਾ ਕਿ ਸਰ ਜੋਰਾ Singh ਜੀ ਜਸਟਿਸ ਵਜੋਂ ਨਹੀਂ, ਹੁਣ ਆਮ ਆਦਮੀ ਪਾਰਟੀ Kejariwal ਦੀ ਬੋਲੀ ਬੋਲ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੇਮ Singh ਚੰਦੂ ਮਾਜਰਾ ਨੇ ਵੀ ਜਸਟਿਸ ਜੋਰਾ Singh ਦਾ ਸਿਆਸੀ ਘਿਰਾਓ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਸਟਿਸ ਜੋਰਾ Singh ਅਤੇ ਆਮ ਆਦਮੀ ਪਾਰਟੀ ਇਸ ਮਾਮਲੇ ਨੂੰ ਲੈ ਕੇ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰ ਰਹੇ ਨੇ। ਨਾਲ ਹੀ ਉਹਨਾਂ ਨੇ ਇਹ ਵੀ ਸਵਾਲ ਚੁੱਕਿਆ ਕਿ ਜਸਟਿਸ ਜੋਰਾ Singh ਨੇ ਜਦੋਂ ਰਿਪੋਰਟ ਪੇਸ਼ ਕੀਤੀ ਸੀ, ਉਸ ਵੇਲੇ ਇਹ ਸਵਾਲ ਕਿਉਂ ਨਹੀਂ ਚੁੱਕੇ।
ਆਪ ਪਾਰਟੀ, ਮੈਂ ਤੁਹਾਨੂੰ ਪਹਿਲੇ ਕਿਹਾ ਨਾ ਵੀ ਆਪ ਪਾਰਟੀ ਵਾਲੇ ਤਾਂ ਜਦੋਂ ਸੋਹਲੇ ਗਾਉਂਦੇ ਸੀ Captain Amrinder Singh ਹੋਰਾਂ ਦੇ ਵਿਧਾਨ ਸਭਾ ਵਿੱਚ, ਹੁਣ ਆਪਣੇ ਆਪ ਆਪਣੇ ਗਿਰਬਾਨ 'ਚ ਦੇਖਣ ਵੀ ਹੁਣ ਉਹਨਾਂ ਨੂੰ ਛਿੱਥੇ ਪੈਣਾ ਪੈ ਰਿਹਾ। ਅਸੀਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਵੀ Captain ਸਾਹਿਬ ਡਰਾਮਾ ਕਰ ਰਿਹਾ, ਸ਼ੋਸ਼ੇਬਾਜ਼ੀ ਕਰ ਰਿਹਾ। ਇਹ ਕਮਿਸ਼ਨ ਬਣਾ ਕੇ ਇਹਦੇ ਨਾ ਇਹਨਾਂ ਕਮਿਸ਼ਨਾਂ ਰਾਹੀਂ ਕੋਈ ਗੱਲ ਸੱਚ ਲਿਆ ਸਕਦੇ, ਨਾ ਸੱਚ ਹੈ ਮਤਲਬ ਲਿਆਉਣ ਦੀ ਇਹਨਾਂ ਦੀ ਕੋਈ ਨੀਤ ਆ। ਤੇ ਜਿੱਥੇ ਤੱਕ ਸੱਚਾਈ ਆ, ਉਹ ਇਹ ਆ ਵੀ ਅਸੀਂ ਕੋਸ਼ਿਸ਼ ਕੀਤੀ ਸਾਡੀ ਅਕਾਲੀ ਸਰਕਾਰ ਨੇ, ਜਿਹੜੇ ਦੋਸ਼ੀ ਲੋਕ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਕਟਹਿਰੇ 'ਤੇ ਆਉਣ ਤੇ ਉਹਨਾਂ ਨੂੰ ਸਜ਼ਾ ਮਿਲ ਪਾਏ।
ਜਸਟਿਸ ਜ਼ੋਰਾ Singh ਦੁਆਰਾ ਲਗਾਏ ਗਏ ਇਲਜ਼ਾਮਾਂ ਤੇ ਬੋਲਦਿਆਂ ਹਰਸਿਮਰਤ ਕੌਰ Badal ਨੇ ਕਿਹਾ ਕਿ ਜਸਟਿਸ ਜ਼ੋਰਾ Singh ਆਮ ਆਦਮੀ ਪਾਰਟੀ ਤੋਂ ਟਿਕਟ ਲੈਣਾ ਚਾਹੁੰਦੇ ਨੇ, ਇਸੇ ਲਈ ਉਹ ਅਕਾਲੀ ਦਲ ਨੂੰ ਬਦਨਾਮ ਕਰ ਰਹੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਨਵੀਆਂ-ਨਵੀਆਂ ਪਾਰਟੀਆਂ ਉੱਭਰ ਰਹੀਆਂ ਨੇ ਜੋ ਅਕਾਲੀ ਦਲ ਨੂੰ ਅਤੇ ਪੰਥਕ ਸਿਆਸਤ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ।
ਜ਼ੋਰਾ Singh ਜੀ ਆਮ ਆਦਮੀ 'ਚ ਜੁਆਇਨ ਕਰ ਗਏ ਨੇ ਤੇ ਜਦ ਇਹਨਾਂ ਨੂੰ ਕਮਿਸ਼ਨ ਦਾ ਇੰਚਾਰਜ ਬਣਾਇਆ ਸੀ, ਜਿਹੜੀ ਚੀਜ਼ਾਂ ਉਸ ਰਿਪੋਰਟ 'ਚ ਨਹੀਂ ਲਿਖੀਆਂ, ਹੁਣ ਆਮ ਆਦਮੀ ਨੂੰ ਜੁਆਇਨ ਕਰਨ ਦੇ ਇੰਨੇ ਸਾਲ ਬਾਅਦ ਜਿਹੜਾ ਕਹਿ ਰਹੇ ਨੇ, ਇਹ ਬਿਲਕੁਲ ਕਲੀਅਰ ਹੈ ਕਿ ਜਿਵੇਂ ਰਣਜੀਤ Singh ਜੀ ਦੇ ਉਹਨਾਂ ਦੀ ਬੇਟੀ ਅਦਾਲਤ ਲਗਾਇਆ ਹੈਗਾ, ਸਰਕਾਰ ਨੇ ਵਕੀਲ ਲਗਾਏ ਹੈਗੇ, ਆਪਣੀ ਏਜੀ ਦੇ ਐਡੀਸ਼ਨਲ ਐਡਵੋਕੇਟ ਜਨਰਲ ਲਗਾਇਆ ਹੋਇਆ ਹੈ, ਉਸੇ ਤਰ੍ਹਾਂ ਆਮ ਆਦਮੀ ਦੇ ਨਾਲ ਕੀ ਹੋਇਆ ਹੈਗਾ, ਜ਼ੋਰਾ Singh ਜੀ ਕਿੱਥੋਂ ਟਿਕਟ ਮੰਗਦੇ, ਕੀ ਭਾਲਦੇ ਨੇ। ਇਹ ਸਾਰੀ ਪਾਰਟੀਆਂ ਇਕੱਠੇ ਹੋ ਕੇ 4 ਸਾਲਾਂ ਤੋਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ, ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨ ਵਾਸਤੇ ਇਹ ਨਵੀਂ ਨਵੀਂ ਜਿਹੜੇ ਪਾਰਟੀਆਂ ਉੱਭਰ ਕੇ ਆ ਰਹੀਆਂ ਨੇ।
ਉਧਰ ਬਰਨਾਲਾ ਦੇ ਵਿੱਚ ਨਵੀਂ ਬਣੀ ਪਾਰਟੀ ਅਕਾਲੀ ਦਲ ਟਕਸਾਲੀ ਦੇ ਆਗੂਆਂ ਨੇ ਮੀਟਿੰਗ ਕੀਤੀ। ਇਸ ਮੀਟਿੰਗ ਦੇ ਵਿੱਚ ਰਣਜੀਤ Singh ਬ੍ਰਹਮਪੁਰਾ, ਸੇਵਾ Singh ਸੇਖਵਾਂ ਅਤੇ ਹੋਰ ਆਗੂਆਂ ਨੇ ਹਿੱਸਾ ਲਿਆ। ਇਸ ਮੌਕੇ ਆਗੂਆਂ ਨੇ ਜਾਣਕਾਰੀ ਦਿੱਤੀ ਕਿ ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਇਸ ਮੀਟਿੰਗ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਪਾਰਟੀ ਵੱਲੋਂ ਕਾਂਗਰਸ ਅਤੇ ਅਕਾਲੀ ਦਲ ਦੇ ਨਾਲ ਸਮਝੌਤਾ ਨਹੀਂ ਕੀਤਾ ਜਾਵੇਗਾ। ਕੀ ਕਿਹਾ ਰਣਜੀਤ Singh ਬ੍ਰਹਮਪੁਰਾ ਤੇ ਸੇਵਾ Singh ਸੇਖਵਾਂ ਨੇ, ਆਓ ਦੇਖਦੇ ਹਾਂ।
ਵੇਖੋ, ਅਜੇ ਲੋਕ ਸਭਾ ਚੋਣਾਂ ਦੇ ਵਿੱਚ 4 ਕੁ ਮਹੀਨੇ ਹੈਗੇ ਨੇ। ਬੜਾ ਤੇਜ਼ੀ ਦੇ ਨਾਲ ਜਿਹੜੀਆਂ ਇਹ ਪਾਰਟੀਆਂ ਨੇ ਆਪੋ ਵਿੱਚ ਦੀ ਅਲਾਇੰਸ ਕਰਨ ਵਾਸਤੇ ਕੋਸ਼ਿਸ਼ ਕਰ ਰਹੀਆਂ ਨੇ। ਦਿਨੇ ਰਾਤ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ। Khaira ਸਾਹਿਬ ਵੀ ਮੇਰੇ ਕੋਲ ਆਏ ਸੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹ ਜਿਹੜੇ Bains ਬ੍ਰਦਰ ਨੇ, ਬੜੇ ਪੰਥ ਖਿਆਲਾਂ ਦੇ ਨੇ, ਉਹਨਾਂ ਦਾ ਪੁਰਾਣਾ, ਔਰ Bhagwant Singh Mann ਜਿਹੜਾ, ਉਹ ਵੀ ਮੇਰੇ ਕੋਲ ਆਏ ਸੀ, ਉਹਨਾਂ ਨੇ ਵੀ Kejariwal ਸਾਹਿਬ ਦਾ ਸੁਨੇਹਾ ਲਿਆ ਕੇ ਦਿੱਤਾ ਸੀ। ਸਾਰਿਆਂ ਨਾਲ, ਹੋਰ ਵੀ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ।
Badal ਪਰਿਵਾਰ ਨਾਲ ਆਹ ਜਿਹੜੇ ਸੱਜਣ ਬੈਠੇ ਆ, ਕਿਸੇ ਕੀਮਤ ਤੇ ਸੁਲ੍ਹਾ ਨਹੀਂ ਕਰਨਗੇ। ਨੰਬਰ 2, ਅਸੀਂ ਪੋਲੀਟੀਕਲ ਅਲਾਇੰਸ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਕਰ ਸਕਦੇ ਹਾਂ। ਕਾਂਗਰਸ ਪਾਰਟੀ ਨਾਲ, ਜਿਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਿੱਖਾਂ ਦਾ ਕਤਲੇਆਮ ਦਿੱਲੀ ਤੇ ਹੋਰ ਦੇਸ਼ ਦੇ ਹਿੱਸਿਆਂ 'ਚ ਕੀਤਾ, ਉਹਦੇ ਨਾਲ ਕਿਸੇ ਕੀਮਤ ਤੇ ਅਲਾਇੰਸ ਨਹੀਂ ਕਰਾਂਗੇ।
ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਮਲਣ ਦੇ ਮਾਮਲੇ ਵਿੱਚ ਅੱਜ ਯੂਥ ਅਕਾਲੀ ਦਲ ਦੇ ਆਗੂ ਗੁਰਦੀਪ Singh ਗੋਸ਼ਾ ਦੀ ਲੁਧਿਆਣਾ ਦੀ ਅਦਾਲਤ ਵਿਖੇ ਪੇਸ਼ੀ ਹੋਈ। ਇਸ ਮੌਕੇ ਗੁਰਦੀਪ Singh ਗੋਸ਼ਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੇ ਜੋ ਕੀਤਾ ਹੈ ਉਹ ਬਿਲਕੁਲ ਸਹੀ ਕੀਤਾ ਹੈ। ਨਾਲ ਹੀ ਗੁਰਦੀਪ Singh ਗੋਸ਼ਾ ਨੇ ਪੁਲਿਸ ਤੇ ਅਤਿਆਚਾਰ ਕਰਨ ਦੇ ਇਲਜ਼ਾਮ ਵੀ ਲਗਾਏ ਨੇ। ਅਦਾਲਤ ਵਿੱਚ ਪੇਸ਼ੀ ਦੇ ਵਕਤ ਗੁਰਦੀਪ Singh ਗੋਸ਼ਾ ਦੇ ਸਾਥੀ ਦੁਗਰੀ ਵੀ ਮੌਜੂਦ ਸਨ। ਅਦਾਲਤ ਵਿੱਚ ਪੇਸ਼ੀ ਦੇ ਸਮੇਂ ਗੁਰਦੀਪ Singh ਗੋਸ਼ਾ ਦੇ ਨਾਲ ਕੁਝ ਅਕਾਲੀ ਆਗੂ ਅਤੇ ਵਰਕਰ ਵੀ ਸਨ।
ਦੇਖੋ, ਜਿਹੜਾ ਮਾਮਲਾ ਰਾਜੀਵ ਗਾਂਧੀ ਦੇ ਬੁੱਤ ਵਾਲਾ ਸੀਗਾ ਮਾਮਲਾ, ਕਾਨੂੰਨ ਦੀਆਂ ਧੱਜੀਆਂ ਕਾਂਗਰਸ ਸਰਕਾਰ ਨੇ ਉਡਾਈਆਂ। ਜਿਹੜੇ ਬੰਦੇ ਕਾਤਲ ਹੈ, ਉਹਨਾਂ ਨੂੰ 34 34 ਸਾਲ ਬਾਅਦ ਸਜ਼ਾਵਾਂ ਹੋ ਰਹੀਆਂ, ਉਹ ਵੀ ਲੁਕੋਇਆ ਜਾ ਰਿਹਾ ਕਾਂਗਰਸ ਸਰਕਾਰ ਵੱਲੋਂ। ਤੇ ਇਹ ਆਜ਼ਾਦ ਦੇਸ਼ ਹੈ, ਆਜ਼ਾਦ ਦੇਸ਼ 'ਚ ਅਸੀਂ ਇੱਕ ਪ੍ਰੋਟੈਸਟ ਕੀਤਾ, ਪੀਸਫੁਲੀ ਪ੍ਰੋਟੈਸਟ ਕੀਤਾ, ਪਰ ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜਿੱਥੇ ਸਿੱਖ ਕਕਾਰਾਂ ਦੀ ਸਾਡੀ ਬੇਇੱਜ਼ਤੀ ਕੀਤੀ ਗਈ, ਬੇਅਦਬੀ ਕੀਤੀ ਗਈ ਆ ਤੇ ਨਾਲ ਨਾਲ ਕੁੱਟਮਾਰ ਕੀਤੀ ਗਈ, ਤੇ ਉਲਟਾ ਕਾਂਗਰਸ ਸਰਕਾਰ ਜਿਹੜੇ ਜਿਹੜੇ ਲੋਕਾਂ ਨੇ ਬੇਅਦਬੀ ਕੀਤੀ ਹੈ, ਜਿਨ੍ਹਾਂ ਨੇ ਮਾੜਾ ਕੰਮ ਕੀਤਾ ਹੈ ਕਾਂਗਰਸ ਸਰਕਾਰ, ਉਹਨਾਂ ਦੇ ਖਿਲਾਫ ਕਦੀ ਕਾਰਵਾਈ ਨਹੀਂ ਹੋਈ। ਅੱਜ ਮੇਰੇ ਖਿਆਲ 15-16 ਦਿਨ ਹੋ ਚੁੱਕੇ ਆ। ਸਾਡੇ ਤੇ ਤਾਂ ਉਸੇ ਵੇਲੇ ਕਾਰਵਾਈ ਕਰ ਦਿੱਤੀ ਗਈ। ਜਿਹੜੇ ਲੋਕਾਂ ਨੇ ਉਦੋਂ ਧੱਜੀਆਂ ਕਾਨੂੰਨ ਦੀਆਂ ਉਡਾਈਆਂ, ਉਹਨਾਂ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ। ਤੇ ਜਿਹੜੇ 34 ਸਾਲ ਦਾ ਜਿਹੜਾ ਸਾਡੀ ਡਿਮਾਂਡ ਹੈ, ਇਹ ਮਤ ਸੋਚਣ, ਭੁਲੇਖੇ 'ਚ ਨਾ ਰਹਿਣ ਕਿ ਉਹ ਸੋਚਣਗੇ ਕਿ ਇਹਨਾਂ ਨੂੰ ਦੱਬ ਲਾਂਗੇ। ਨਹੀਂ, Punjabi ਕਦੀ ਦੱਬੇ ਨਹੀਂ ਗਏ।
ਕਰਤਾਰਪੁਰ ਸਾਹਿਬ ਕੋਰੀਡੋਰ ਦੇ ਮਾਮਲੇ ਤੇ Sukhbir Badal ਵੱਲੋਂ ਜਾਰੀ ਕੀਤੇ ਬਿਆਨਾਂ ਦੇ ਵਿਰੋਧ ਵਿੱਚ Bhagwant Mann ਨੇ Sukhbir Badal ਨੂੰ ਇੱਕ ਵਾਰ ਫਿਰ ਤੋਂ ਮੰਦਬੁੱਧੀ ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਅਤੇ ਬੀਜੇਪੀ ਦੋਵੇਂ ਹੀ ਇਸ ਮਾਮਲੇ ਤੇ ਰਾਜਨੀਤੀ ਕਰ ਰਹੇ ਨੇ। ਨਾਲ ਹੀ Bhagwant Mann ਨੇ ਕਿਹਾ ਕਿ ਕੋਰੀਡੋਰ ਦੇ ਮਾਮਲੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਇੱਕ ਧਾਰਮਿਕ ਮਾਮਲਾ ਹੈ।
Sukhbir Badal ਕਿਹੜੇ ਪਾਸਿਓਂ ਬੋਲ ਰਹੇ ਨੇ? ਮਤਲਬ ਕੇਂਦਰ ਸਰਕਾਰ ਵੱਲੋਂ?
ਕਦੇ ਕਹਿੰਦੇ ਨੇ Navjot Sidhu ਨੇ ਜੱਫੀ ਕਿਉਂ ਪਾਈ ਉਹਨੂੰ, ਉਹਨਾਂ ਦੇ ਫੌਜਾਂ ਦੇ ਜਰਨੈਲ ਨੂੰ, ਕਦੇ ਕਹਿੰਦੇ ਨੇ ਕਿ ਅਸੀਂ ਵੀ ਜਾਵਾਂਗੇ ਹੁਣ ਉੱਥੇ, ਕਦੇ ਕਹਿੰਦੇ ਨੇ ਅਸੀਂ ਕਰਵਾਇਆ ਇਹ ਕੰਮ। ਸੋ ਇਹ ਅਸਲ 'ਚ ਕਨਫਿਊਜ਼ਡ ਨੇ। ਵੈਸੇ ਵੀ Sukhbir Badal ਤਾਂ ਤੁਹਾਨੂੰ ਪਤਾ ਹੀ ਹੈ, ਹੈ ਹੀ ਕਨਫਿਊਜ਼ਡ ਪਰਸਨੈਲਿਟੀ ਹੈ, ਉਹਦਾ ਕੋਈ ਪਤਾ ਨਹੀਂ ਕੀ ਕਹਿ ਦੇ। ਉਹ ਲੋਈ ਥੱਲੇ ਡਿੱਗ ਪਈ, ਥੱਲੇ ਚੱਕ ਕੇ ਲੋਈ ਥੱਲੋਂ ਚੱਕ ਕੇ ਪ੍ਰਧਾਨ ਮੰਤਰੀ ਦੇ ਗਲ 'ਚ ਪਾਤੀ, ਹੱਥ ਮਿਲਾਉਣਾ ਭੁੱਲ ਗਿਆ। ਚਲੋ ਹੁਣ ਕੀ ਕਰ ਸਕਦੇ, ਮੰਦਬੁੱਧੀ ਹੈ।
ਕਰਤਾਰਪੁਰ ਕੋਰੀਡੋਰ ਦਾ ਕੋਈ ਸੋਲਿਊਸ਼ਨ ਵੀ ਕਰ ਨਹੀਂ ਰਹੇ ਜਾਣ ਕੇ, ਜਾਂ ਜ਼ਮੀਨ ਐਕਵਾਇਰ ਨਹੀਂ ਕਰ ਰਹੇ ਜਾਂ
ਪਤਾ ਨਹੀਂ ਹੁਣ ਇਹਨੂੰ ਕਿਉਂ, ਰਾਜਨੀਤਿਕ ਮੁੱਦਾ ਥੋੜ੍ਹੀ ਹੈ ਇਹ ਤਾਂ। ਇਸ ਗੱਲ ਨੂੰ ਤਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਦੇਖਣਾ ਚਾਹੀਦਾ ਕਿ ਜਿੱਥੇ ਗੁਰੂ ਸਾਹਿਬ ਨੇ ਆਪਣੇ ਆਖਰੀ ਸਾਲ ਜਿਹੜੇ ਬਿਤਾਏ, ਜੇ ਉਹ ਕੋਰੀਡੋਰ ਬਣ ਜੇ, ਸਵੇਰੇ ਜਾ ਕੇ ਸ਼ਾਮ ਨੂੰ ਅਸੀਂ ਉੱਥੇ ਦਰਸ਼ਨ ਕਰਕੇ ਵਾਪਸ ਆ ਜਾਈਏ, ਮੱਥਾ ਟੇਕ ਕੇ ਸਜਦਾ ਕਰਕੇ ਆ ਜਾਈਏ, ਤਾਂ ਇਹਨੂੰ ਤਾਂ ਰਾਜਨੀਤੀ ਤੋਂ ਅਲੱਗ ਰੱਖਣਾ ਚਾਹੀਦਾ ਔਰ ਜਿੰਨਾ ਜਲਦੀ ਹੋ ਸਕੇ ਇਸ ਕੋਰੀਡੋਰ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ ਚਾਹੀਦਾ।
ਕਰਤਾਰਪੁਰ ਕੋਰੀਡੋਰ ਦੇ ਮਾਮਲੇ ਤੇ ਬੋਲਦਿਆਂ ਆਮ ਆਦਮੀ ਪਾਰਟੀ ਦੇ ਆਗੂ ਹਰਪਾਲ ਚੀਮਾ ਨੇ ਇੱਕ ਵਾਰ ਫੇਰ ਕੇਂਦਰ ਅਤੇ Punjab ਸਰਕਾਰ ਤੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਸਰਕਾਰਾਂ ਇਸ ਮਾਮਲੇ ਤੇ ਕੰਮ ਨਹੀਂ ਕਰਨਾ ਚਾਹੁੰਦੀਆਂ ਅਤੇ ਇਸੇ ਲਈ ਕਰਤਾਰਪੁਰ ਕੋਰੀਡੋਰ ਦੇ ਕੰਮ ਤੇ ਤੇਜ਼ੀ ਦੇ ਨਾਲ ਕੰਮ ਨਹੀਂ ਹੋ ਰਿਹਾ।
ਇਹ ਜਿਹੜੀ ਜ਼ਮੀਨ ਆ ਸਟੇਟ ਗਵਰਨਮੈਂਟ ਐਕਵਾਇਰ ਕਰਨੀ ਹੈ ਚਾਹੇ ਸੈਂਟਰ ਗਵਰਨਮੈਂਟ ਐਕਵਾਇਰ ਕਰਨੀ ਆ, ਜਿਹਨੇ ਵੀ ਕਰਨੀ ਆ ਜਲਦੀ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਜਿਹੜੀ ਆ ਗੁਰੂ ਨਾਨਕ ਦੇਵ ਜੀ 550 ਜਿਹੜਾ ਗੁਰਪੁਰਬ ਆ ਰਿਹਾ ਉਹ ਮਨਾਇਆ ਜਾ ਸਕੇ। ਮੈਂ ਸਮਝਦਾ ਕਿਤੇ ਐਲਾਨ ਤੇ ਐਲਾਨ ਹੀ ਨਾ ਰਹਿ ਜੇ ਤੇ ਇਹਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ Punjab ਸਰਕਾਰ ਤੇ ਸੈਂਟਰ ਸਰਕਾਰ ਦੋਨੇ ਮਿਲ ਕੇ ਕੰਮ ਕਰਨ।
ਡਿਲੇ ਕਰ ਰਹੀਆਂ ਨੇ ਸਰਕਾਰਾਂ?
ਸਰਕਾਰਾਂ ਜਾਣਬੁੱਝ ਕੇ ਡਿਲੇ ਕਰ ਰਹੀਆਂ ਨੇ, ਕਿਤੇ ਨਾ ਕਿਤੇ ਉਹ ਆਪਣਾ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੀਆਂ ਨੇ, ਕਿਉਂਕਿ 2019 ਦੀਆਂ ਇਲੈਕਸ਼ਨਾਂ ਸਿਰ ਤੇ ਆ ਗਈਆਂ। Captain ਸਾਹਿਬ, ਮੋਦੀ ਸਾਹਿਬ ਸਾਰੇ ਇਸ ਤਰ੍ਹਾਂ ਦੇ ਐਲਾਨ ਕਰਦੇ ਰਹਿੰਦੇ ਨੇ, ਰਾਜਨੀਤਿਕ ਲਾਹਾ ਲੈਣਗੇ, ਪਰ ਲੇਕਿਨ Punjab ਦੇ ਲੋਕ ਬਿਲਕੁਲ ਸੁਚੇਤ ਨੇ। Punjab ਵਿੱਚ ਤੀਜੀ ਧਿਰ ਆਮ ਆਦਮੀ ਪਾਰਟੀ ਬੜੀ ਸਖਤੀ ਨਾਲ ਖੜ੍ਹੀ ਹੈ ਔਰ ਦੋਨਾਂ ਦਾ ਮੁਕਾਬਲਾ ਕਰਾਂਗੇ ਅਸੀਂ।
ਮਾਨਸਾ ਵਿਖੇ ਇੱਕ ਸਮਾਗਮ ਵਿੱਚ ਪਹੁੰਚੇ ਕੇਂਦਰੀ ਮੰਤਰੀ ਹਰਸਿਮਰਤ ਕੌਰ Badal ਨੇ ਹਰਵਿੰਦਰ Singh ਫੂਲਕਾ ਨੂੰ ਕਰੜੇ ਹੱਥੀਂ ਲਿਆ ਹੈ। ਉਹਨਾਂ ਨੇ ਕਿਹਾ ਕਿ ਹਰਵਿੰਦਰ Singh ਫੂਲਕਾ ਨਵੀਂ ਪਾਰਟੀ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ, ਜਿਸ ਦੇ ਤਹਿਤ ਨਵੀਆਂ-ਨਵੀਆਂ ਪਾਰਟੀਆਂ ਉੱਭਰ ਰਹੀਆਂ ਨੇ।
ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਇਹ ਸਾਰਾ ਕੁਝ ਰਲੀ ਮਿਲੀ ਜਿਹੀ ਸਾਜ਼ਿਸ਼ ਹੈ। ਇੱਕ ਇੱਕ ਕਰਕੇ ਜਿਵੇਂ ਪੀਪੀ ਦੇ ਆਗੂ ਮਨਪ੍ਰੀਤ Badal ਸਾਹਮਣੇ ਆਏ ਸੀ ਤੇ ਕਾਂਗਰਸ ਵਿੱਚ ਰਲ ਮਿਲ ਗਏ, ਉਹਦੇ ਬਾਅਦ ਆਮ ਆਦਮੀ 'ਚ ਜਿਹੜੇ 4 ਫੁੱਟ ਹੋ ਗਏ ਨੇ, ਕਿਹੜੇ ਅੰਦਰੋਂ ਆਏ ਨੇ, ਕਿਹੜੇ ਬਾਹਰੋਂ ਆਏ ਨੇ ਤੇ ਕਿੱਥੇ ਆ ਰਹੇ ਨੇ, ਕਿੱਥੇ ਜਾ ਰਹੇ ਨੇ, ਇਹ ਸਾਰਾ ਕੁਝ ਸਾਹਮਣੇ ਆਈ ਜਾਊਗਾ। ਇਹਨਾਂ ਦਾ ਇੱਕ ਨਿਸ਼ਾਨਾ ਸੀ ਅਕਾਲੀ ਸਰਕਾਰ ਹਟਾਈਏ, ਉਹ ਹਟਾਤੀ ਤੇ ਗਾਂਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਜਿਹੜੀ ਸਾਜ਼ਿਸ਼ ਉਹ ਸਾਰੀ ਇਸ ਤਰ੍ਹਾਂ ਹੀ ਬੇਨਕਾਬ ਹੁੰਦੀ ਰਹੇ।
Punjab ਕਾਂਗਰਸ ਪ੍ਰਧਾਨ ਸੁਨੀਲ ਜਾਖੜ ਤੇ Punjab ਦੇ ਕੈਬਨਿਟ ਮੰਤਰੀ ਸੁਖਜਿੰਦਰ Singh ਰੰਧਾਵਾ ਨੇ ਗੁਰਦਾਸਪੁਰ ਵਿਖੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਨਵੇਂ ਚੁਣੇ ਪ੍ਰਧਾਨਾਂ ਨੂੰ ਮੁਬਾਰਕਬਾਦ ਵੀ ਦਿੱਤੀ। ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਿਤ ਕਰਦੇ ਹੋਏ Punjab ਕਾਂਗਰਸ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਉਹਨਾਂ ਨੇ ਗੁਰਦਾਸਪੁਰ ਤੋਂ 2019 ਦੀਆਂ ਲੋਕ ਸਭਾ ਚੋਣਾਂ ਦਾ ਆਗਾਜ਼ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਪੂਰੀਆਂ 13 ਦੀਆਂ 13 ਸੀਟਾਂ ਲਈ ਲੋਕ ਸਭਾ ਚੋਣਾਂ ਵਾਸਤੇ ਪੂਰੀ ਤਰ੍ਹਾਂ ਨਾਲ ਤਿਆਰ ਹੈ।
ਅੱਜ ਦਾ ਜਿਹੜਾ ਕਿ ਸਰਪੰਚ, ਜਿਹੜੇ ਨਵੇਂ ਪੰਚ, ਸਰਪੰਚ ਤੇ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰ ਨੇ, ਉਹਨਾਂ ਨੇ ਪਰਸੋਂ ਕਸਮ ਜਿਹੜੀ ਇੱਥੇ ਕੱਲ੍ਹ ਹੀ ਮੇਰੇ ਖਿਆਲ ਇੱਥੋਂ ਗੁਰਦਾਸਪੁਰ ਦੀ ਸਾਡੀ ਕੱਲ੍ਹ ਦੀ ਆ। ਇਹ ਪਹਿਲਾਂ ਹੀ ਪ੍ਰੋਗਰਾਮ ਬਣਿਆ ਸੀ ਕਿ ਜਿਹੜੇ ਨਵੇਂ ਸਰਪੰਚ ਬਣੇ ਨੇ ਉਹਨਾਂ ਨੂੰ ਵਧਾਈ ਦੇਣ ਲਈ ਐਮਪੀ ਸਾਹਿਬ ਦੀ ਇਹਨਾਂ ਦੀ ਪਾਰਲੀਮੈਂਟ ਜਿਹੜੀ ਸੀ ਉਹ ਚੱਲ ਰਹੀ ਸੀ, ਕੱਲ੍ਹ ਖਤਮ ਹੋਈ ਹੈ ਤੇ ਅਸੀਂ ਇਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਉਹਨੂੰ ਲੈ ਕੇ ਆਏ ਔਰ ਜਾਖੜ ਸਾਹਿਬ ਨੇ ਖਾਸ ਕਰਕੇ ਉਹਨਾਂ ਨੂੰ ਵਧਾਈ ਵੀ ਦੇਣੀ ਸੀ ਤੇ ਧੰਨਵਾਦ ਵੀ ਸੀਗਾ ਤੇ ਸਾਰਾ ਜਿਹੜੇ ਵਧੀਆ ਤਰੀਕੇ ਨਾਲ ਸਾਡੀ ਇਲੈਕਸ਼ਨ ਹੋਈਆਂ ਨੇ।
ਬਿਗਲ ਵੀ ਵਜਾਇਆ ਜੀ।
ਹਾਂਜੀ,
ਲੋਕ ਸਭਾ ਇਲੈਕਸ਼ਨ ਦਾ ਤੁਸੀਂ ਅੱਜ ਅਨਾਉਂਸ।
ਬਿਲਕੁਲ, ਜੇ ਮੋਦੀ ਕਹਿ ਸਕਦਾ ਕਿ ਅਸੀਂ ਇੱਥੋਂ ਕੀਤੇ ਤੇ ਅਸੀਂ ਵੀ ਅੱਜ ਆਪਣੀ ਕਲਾਨੌਰ ਤੋਂ ਇਹ ਇਲੈਕਸ਼ਨ ਦਾ ਆਗਾਜ਼ ਕਰ ਦਿੱਤਾ।
ਇੱਕ ਮਹਿਲਾ ਸਰਪੰਚਾਂ ਨੂੰ ਹਦਾਇਤਾਂ ਵੀ ਦਿੱਤੀਆਂ ਤੁਸੀਂ ਕੋਈ ਸਟੇਜ।
ਮੈਂ ਮਹਿਲਾ ਸਰਪੰਚਾਂ ਨੂੰ ਕਿਹਾ ਕਿ ਤਗੜੀਆਂ ਹੋ ਕੇ ਕੰਮ ਕਰੋ, ਕਿਉਂਕਿ ਇਹਦੇ 'ਚ ਇਹੀ ਚੀਜ਼ ਹੁੰਦੀ ਹੈ ਕਿ ਜੇ ਪਿੰਡ ਦੇ ਜੇ ਪਰਿਵਾਰ ਦੇ ਵਿੱਚ ਜਿਹੜੀ ਔਰਤ ਆ ਉਹ ਜਦੋਂ ਪਰਿਵਾਰ ਨੂੰ ਲੈ ਕੇ ਚੱਲਦੀ, ਉਹ ਕਦੇ ਵੀ ਪਰਿਵਾਰ, ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਤਗੜੀਆਂ ਹੋ ਕੇ ਚੱਲੀਆਂ, ਨਾ Punjab 'ਚ ਨਸ਼ਾ ਰਹੇਗਾ ਤੇ ਨਾ ਪਿੰਡਾਂ 'ਚ ਗੁੰਡਾਗਰਦੀ ਰਹੇਗੀ।
ਕਾਂਗਰਸ ਪਾਰਟੀ ਦਾ ਜਿਸ ਦਿਨ ਲੰਬੀ ਰੈਲੀ ਕੀਤੀ ਸੀ Captain Amrinder Singh ਜੀ ਨੇ, ਉਸੇ ਦਿਨ ਅਸੀਂ ਮਿਸ਼ਨ 13 ਜਿਹੜਾ ਸੀਗਾ ਬਾਬੇ ਨਾਨਕ ਵਾਲਾ 13 13 ਅਸੀਂ ਕਿ ਅਸੀਂ ਚਾਲੂ ਕਰਤਾ ਸੀ। 13 ਦੀ 13 ਸੀਟਾਂ ਵਾਸਤੇ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਲਾਮਬੰਦ ਹੈ। ਸਾਡਾ ਤਾਂ ਕੰਮ ਜਿਸ ਦਿਨ ਸਰਕਾਰ ਬਣ ਗਈ ਸੀ ਉਸੇ ਦਿਨ ਤੋਂ ਚਾਲੂ ਹੋ ਗਿਆ ਸੀ, ਕਿਉਂਕਿ ਲੋਕ ਕੰਮ ਦੇਖਣਗੇ।
ਕਾਂਗਰਸ ਦੇ ਸੀਨੀਅਰ ਆਗੂ ਸੁਨੀਲ ਜਾਖੜ ਦੀ ਸਥਿਤੀ ਉਸ ਵੇਲੇ ਦੁਚਿੱਤੀ ਵਾਲੀ ਹੋ ਗਈ ਜਦੋਂ ਉਹਨਾਂ ਨੂੰ ਕਾਂਗਰਸ ਦੇ ਵਰਕਰਾਂ ਅਤੇ ਆਮ ਲੋਕਾਂ ਨੇ ਘੇਰ ਲਿਆ। ਵਰਕਰਾਂ ਅਤੇ ਲੋਕਾਂ ਨੇ ਸੁਨੀਲ ਜਾਖੜ ਨੂੰ ਸਵਾਲ ਕੀਤਾ ਕਿ ਉਹਨਾਂ ਨੇ ਕਾਂਗਰਸ ਨੂੰ ਵੋਟਾਂ ਪਾ ਕੇ ਜਿਤਾਇਆ ਏ, ਪਰ ਉਹਨਾਂ ਦੇ ਇਲਾਕੇ ਵਿੱਚ ਅਜੇ ਤੱਕ ਵਿਕਾਸ ਦੇ ਕੰਮ ਅਧੂਰੇ ਪਏ ਨੇ। ਇਸ ਤੋਂ ਬਾਅਦ ਸੁਨੀਲ ਜਾਖੜ ਨੇ ਲੋਕਾਂ ਨੂੰ ਵਿਸ਼ਵਾਸ ਵਿੱਚ ਲਿਆ ਅਤੇ ਯਕੀਨ ਦਿਵਾਇਆ ਕਿ ਜਲਦ ਹੀ ਉਹਨਾਂ ਦੇ ਇਲਾਕੇ ਦੇ ਵਿੱਚ ਵਿਕਾਸ ਦੇ ਅਧੂਰੇ ਕੰਮਾਂ ਨੂੰ ਪੂਰਾ ਕੀਤਾ ਜਾਵੇਗਾ। ਕੀ ਕਿਹਾ ਸੁਨੀਲ ਜਾਖੜ ਨੇ, ਆਓ ਦੇਖਦੇ ਹਾਂ।
ਮੇਰੀ ਗੱਲ ਸੁਣੋ ਜਾਖੜ ਸਾਹਿਬ, ਪਲੀਜ਼ ਕੋਈ ਨਾ ਬੋਲਿਓ।
ਜਗ੍ਹਾ ਜਾਣ ਵਾਲੀ ਹੈਗੀ ਕੋਈ?
ਅਸੀਂ ਬੜੇ ਦੁਖੀ ਆ, ਪੱਕੇ ਕਾਂਗਰਸੀ ਅਸੀਂ, ਕਾਂਗਰਸ ਨੂੰ ਵੋਟ ਪਾਉਂਦੇ ਆਏ ਆ, ਗਾਂਹ ਵੀ ਪਾਉਣੀ ਆ, ਪਰ ਮਜ਼ਾ ਨਹੀਂ ਆਇਆ। ਅਸੀਂ ਹਰਾਇਆ ਨਹੀਂ ਇਹਨਾਂ ਨੂੰ, ਇਹ ਪਿੰਡਾਂ 'ਚ ਹਾਰ ਗਏ ਨੇ। ਕਿਉਂ ਹਾਰ ਗਏ ਨੇ ਇਹਨਾਂ ਨੂੰ ਪਤਾ। ਸਾਰੇ ਬਟਾਲੇ ਨੇ ਇਹਨਾਂ ਨੂੰ ਵੋਟਾਂ ਪਾਈਆਂ, ਬਟਾਲੇ 'ਚ ਜਿੱਤਿਆ, ਤੁਹਾਨੂੰ ਵੀ ਵੋਟਾਂ ਪਾ ਕੇ ਹੀ ਜਿਤਾਇਆ, 26 25 26 ਹਜ਼ਾਰ ਤੋਂ ਵੱਧ ਜਿਤਾਇਆ ਆਪਾਂ, ਪਰ ਤੁਸੀਂ ਵੀ ਸਾਡੇ ਵੱਲ ਧਿਆਨ ਨਹੀਂ ਕੀਤਾ ਜਾਖੜ ਸਾਹਿਬ। ਨਹੀਂ ਸਰ, ਆਹ ਤਾਂ ਤੁਸੀਂ ਹੁਣ ਮਜਬੂਰੀ ਨੂੰ ਆਏ, ਮਜ਼ੇ ਵਾਲੀ ਗੱਲ ਨਹੀਂ ਆਈ।
ਨਹੀਂ ਸਰ, ਜੋ ਤੁਸੀਂ ਚਿੱਟੇ ਮੁੜ ਕੇ ਇੱਕ ਵਾਰੀ ਬਟਾਲੇ 'ਚ ਨਹੀਂ ਆਏ, ਸਾਡੀ ਕਦੀ ਇੱਥੇ ਸੁਣੀ ਨਹੀਂ। ਉਧਰ ਉਧਰ ਵੱਡੀਆਂ ਵੱਡੀਆਂ ਕੋਠੀਆਂ 'ਚ ਹੋ ਕੇ ਚੱਲ ਜਾਂਦੇ, ਇੱਥੇ ਕਦੀ ਆਏ ਤੁਸੀਂ?
ਹਾਂ, ਤੁਸੀਂ ਸੇਠ ਸਾਹਿਬ ਦੇ ਘਰ ਆ ਕੇ ਚੱਲ ਜਾਂਦੇ ਹੋਗੇ, ਪਰ ਸਾਡੇ ਕੋਲ ਤਾਂ ਕਦੀ ਅੰਦਰ ਲੰਘੇ ਵੀ ਨਹੀਂ।
ਇੱਧਰ ਵੀ ਸੁਣੋ, ਸਾਡੀ ਵੀ ਸੁਣੋ।
ਦੇਖੋ, ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਸਾਰੀ ਸਮੱਸਿਆ ਜਿਹੜੀ ਇੱਥੇ ਬਣੀ ਹੋਈ ਹੈ, ਬੱਚਿਆਂ ਦੇ ਸਕੂਲ ਹੈ, ਪਾਰਕ ਤਾਈਂ ਜਾਣ ਦਾ ਜਾਂ ਸਾਰਾ ਜਿਹੜਾ ਸ਼ਹਿਰ ਇੱਥੋਂ ਨਿਕਲਦਾ ਹੈ, ਬੜੀ ਭਾਰੀ ਸਮੱਸਿਆ ਸੀ, ਜਿਹਨੂੰ ਲੈ ਕੇ ਲੋਕ ਇੱਥੇ ਇਹਨਾਂ ਦੀ ਅਗਵਾਈ ਦੇ ਵਿੱਚ ਨਰੇਸ਼ ਜੀ ਤੇ ਸਾਰੇ ਰਾਜੇਸ਼ ਹੋਰੀ ਸਾਰੇ ਇੱਥੇ ਬੈਠੇ ਸੀਗੇ ਧਰਨੇ ਤੇ। ਸੰਧੂ ਜੀ, ਉਹਨਾਂ ਲੋਕਾਂ ਦੀ ਸਮੱਸਿਆਵਾਂ ਹੱਲ ਕਰਨ ਵਾਸਤੇ ਆਲਰੇਡੀ ਕੱਲ੍ਹ 15 ਲੱਖ ਰੁਪਏ ਰਿਲੀਜ਼ ਕਰਤੇ ਸੀਵਰੇਜ ਬੋਰਡ ਨੇ, ਤਾਂ ਕਿ ਇਹਦੀ ਸਫਾਈ ਹੋ ਸਕੇ। ਸਭ ਤੋਂ ਪਹਿਲਾਂ ਤਾਂ ਜਿਹੜਾ ਸਿਸਟਮ ਹੈ, ਬਾਕੀ ਜਿਹੜੀ ਮੇਨ ਪ੍ਰੋਬਲਮ ਹੈ ਸੜਕ ਦੀ ਹੈ। ਇਹ ਸੜਕ ਵਾਸਤੇ ਪੈਸੇ ਆਉਣ ਵਾਲੇ 2-3 ਦਿਨਾਂ ਦੇ ਅੰਦਰ ਅੰਦਰ ਜਿਹੜਾ ਕਰੀਬਨ 50-55 ਲੱਖ ਰੁਪਏ ਦਾ ਐਸਟੀਮੇਟ ਹੈ, ਉਹਦੇ ਪੈਸੇ ਰਿਲੀਜ਼ ਕਰਵਾ ਕੇ ਆਹ ਸੜਕ ਵੀ ਬਣਾਵਾਂਗੇ।
Punjab ਭਾਜਪਾ ਦੇ ਆਗੂ ਕਮਲ ਸ਼ਰਮਾ ਨੇ ਭਾਜਪਾ ਦੁਆਰਾ ਲਏ ਗਏ ਜਨਰਲ ਵਰਗ ਦੇ 10% ਰਾਖਵੇਂਕਰਨ ਦੇ ਫੈਸਲੇ ਨੂੰ ਇੱਕ ਚੰਗਾ ਫੈਸਲਾ ਕਰਾਰ ਦਿੱਤਾ ਹੈ। ਉਹਨਾਂ ਨੇ ਕਿਹਾ, ਇਸ ਦੇ ਨਾਲ ਜਨਰਲ ਵਰਗ ਦੇ ਗਰੀਬ ਲੋਕਾਂ ਨੂੰ ਫਾਇਦਾ ਹੋਵੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਐਸਸੀ ਤੇ ਐਸਟੀ ਵਰਗ ਅਤੇ ਹੋਰ ਵਰਗਾਂ ਦੇ ਪਹਿਲਾਂ ਤੋਂ ਮਿਲੇ ਰਾਖਵੇਂਕਰਨ ਨੂੰ ਕੋਈ ਫਰਕ ਨਹੀਂ ਪਵੇਗਾ।
ਜਦੋਂ ਸਮਾਜ ਦੇ ਹਿੱਤ ਦੇ ਵਿੱਚ ਕੋਈ ਚੀਜ਼ ਸਰਕਾਰ ਕਰਦੀ ਹੈ ਤੇ ਜ਼ਰੂਰ ਜਿਹੜੀਆਂ ਸਿਆਸੀ ਬੰਦਸ਼ਾਂ ਉਹਨਾਂ ਤੋਂ ਉੱਪਰ ਉੱਠ ਕੇ, ਲਿਮਿਟੇਸ਼ਨਸ ਤੋਂ ਉੱਪਰ ਉੱਠ ਕੇ ਉਹਦਾ ਸਮਰਥਨ ਕਰਨਾ ਚਾਹੀਦਾ। ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ Bhagwant Mann ਨੇ ਇੱਕ ਦੁਸ਼ਪ੍ਰਚਾਰ ਕਰਨ ਦੀ ਕੋਸ਼ਿਸ਼ ਇਸ ਬਿੱਲ ਤੇ ਬੋਲਦਿਆਂ ਹੋਇਆਂ ਕੀਤੀ ਹੈ। ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਉਹਨਾਂ ਨੇ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਜਨਰਲ ਸਮਾਜ ਨੂੰ ਜਿਹੜਾ 10% ਰਿਜ਼ਰਵੇਸ਼ਨ ਦੇਣਾ ਚਾਹੁੰਦੀ ਹੈ, ਉਸ ਦੇ ਰਾਹੀਂ ਉਹ ਹੌਲੀ ਹੌਲੀ ਜਿਹੜਾ ਐਸਸੀ ਐਸਟੀ ਸਮਾਜ ਨੂੰ ਔਰ ਓਬੀਸੀ ਨੂੰ 49.5% ਰਿਜ਼ਰਵੇਸ਼ਨ ਮਿਲਿਆ ਹੋਇਆ ਹੈ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੇਗੀ। ਇਹ ਨਿਹਾਇਤ ਬੇਬੁਨਿਆਦ ਇਲਜ਼ਾਮ Bhagwant Mann ਨੇ ਲਗਾਇਆ ਹੈ। ਬਿੱਲ ਰੱਖਦਿਆਂ ਹੋਇਆਂ ਸਰਕਾਰ ਨੇ ਕਿਹਾ ਹੈ ਕਿ ਇਹ ਓਵਰ ਐਂਡ ਅਬਵ 49.5% ਰਿਜ਼ਰਵੇਸ਼ਨ ਦੇ ਤੇ ਹੈ। ਜਿਹੜਾ 49.5% ਰਿਜ਼ਰਵੇਸ਼ਨ ਆਲਰੇਡੀ ਕਨਸਟੀਟਿਊਸ਼ਨ 'ਚ ਮਿਲਿਆ ਹੈ, ਉਸ ਤੋਂ ਉੱਪਰ ਹੈ 10% ਰਿਜ਼ਰਵੇਸ਼ਨ ਰਹੇਗਾ। ਉਹ ਰਿਜ਼ਰਵੇਸ਼ਨ ਜਿਹੜਾ ਹੈ ਉਹ ਕਾਸਟ ਆਧਾਰਿਤ ਰਿਜ਼ਰਵੇਸ਼ਨ ਹੈ ਔਰ ਅਸੀਂ ਸਵੀਕਾਰ ਕਰਦੇ ਹਾਂ ਕਿ ਦੇਸ਼ ਨੂੰ ਉਹਦੀ ਜ਼ਰੂਰਤ ਹੈ, ਲੇਕਿਨ ਉਸ ਦੇ ਨਾਲ ਨਾਲ ਹੀ ਜਿਹੜੇ ਬਾਕੀ ਵਰਗ ਬਚ ਗਏ ਹੈ, ਉਹਨਾਂ 'ਚੋਂ ਜਿਹੜੇ ਆਰਥਿਕ ਤੌਰ ਤੇ ਪਛੜੇ ਹੋਏ ਲੋਕ ਨੇ, ਉਹਨਾਂ ਨੂੰ ਇਹ 10% ਰਿਜ਼ਰਵੇਸ਼ਨ ਮਿਲੇਗਾ। ਸੋ ਜੋ ਇੱਕ ਸਮਾਜ 'ਚ ਵਖਰੇਵਾਂ ਪਾਉਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਸ਼ੁਰੂ ਤੋਂ ਕਰਦੀ ਆਈ ਹੈ, ਉਸੇ ਲੜੀ 'ਚ Bhagwant Mann ਦਾ ਇਹ ਬਿਆਨ ਹੈ ਔਰ ਇਹ ਨਿੰਦਣਯੋਗ ਹੈ।
ਆਮ ਤੌਰ ਤੇ ਮਰਦਾਂ ਦਾ ਅਹੁਦਾ ਸਮਝੇ ਜਾਣ ਵਾਲੇ ਪਟਵਾਰੀ ਦੇ ਅਹੁਦੇ ਤੇ ਹੁਣ ਲੜਕੀਆਂ ਵੀ ਬਿਰਾਜਮਾਨ ਹੋ ਰਹੀਆਂ ਨੇ। ਜਲੰਧਰ ਦੇ ਵਿੱਚ 7 ਲੜਕੀਆਂ ਨੇ ਪਟਵਾਰੀ ਦੇ ਅਹੁਦੇ ਦੀ ਜੁਆਇਨਿੰਗ ਕੀਤੀ ਹੈ। ਲੜਕੀਆਂ ਦੁਆਰਾ ਇਸ ਅਹੁਦੇ ਸੰਭਾਲਣ ਤੋਂ ਬਾਅਦ ਇਹ ਗੱਲ ਸਾਬਿਤ ਹੁੰਦੀ ਹੈ ਕਿ ਲੜਕੀਆਂ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ।
ਮੇਰੇ ਦਾਦਾ ਜੀ ਵੀ ਐਕਚੁਅਲੀ ਇਸੇ ਡਿਪਾਰਟਮੈਂਟ ਦੇ ਵਿੱਚ ਸੀਗੇ, ਉਹ ਕਨਗੋ ਰਿਟਾਇਰਡ ਨੇ। ਤਾਂ ਮਤਲਬ ਜਦੋਂ ਇਹਦੀ 2016 ਦੇ ਵਿੱਚ ਐਡਵਰਟਾਈਜ਼ਮੈਂਟ ਆਈ ਤਾਂ ਮਤਲਬ ਫੈਮਿਲੀ ਨੇ ਵੀ ਥੋੜ੍ਹਾ ਮੋਟੀਵੇਟ ਕੀਤਾ। ਮੈਂ ਆਲਰੇਡੀ ਗਵਰਨਮੈਂਟ ਸੈਕਟਰ ਦੇ ਵਿੱਚ ਹੀ ਕੰਪੀਟੀਟਿਵ ਐਗਜ਼ਾਮਸ ਦੀ ਪ੍ਰੈਪਰੇਸ਼ਨ ਕਰ ਰਹੀ ਸੀਗੀ, ਤਾਂ ਮੈਂ ਇਹਦਾ ਫਿਲ ਕੀਤਾ ਐਗਜ਼ਾਮ ਇਹਦਾ ਅਤੇ ਐਗਜ਼ਾਮ ਕਲੀਅਰ ਕਰਕੇ ਮੈਰਿਟ ਬੇਸਿਸ ਉੱਤੇ ਇੱਧਰ ਸਿਲੈਕਸ਼ਨ ਹੋ ਗਈ।
ਪਟਵਾਰੀ ਬਣਨ ਤੱਕ ਕਿੰਨੀਆਂ ਕੁ ਦਿੱਕਤਾਂ ਆਈਆਂ ਇਸ ਮੁਕਾਮ ਤੱਕ ਪਹੁੰਚਣ 'ਚ?
ਦਿੱਕਤ ਤਾਂ ਕੋਈ ਨਹੀਂ ਸਰ, ਮਤਲਬ ਫੈਮਿਲੀ ਦੀ ਬਹੁਤ ਕੋਆਪਰੇਸ਼ਨ ਸੀ, ਇੱਥੇ ਸਟਾਫ ਸੀਗਾ ਜਿਹੜਾ ਉਹਨਾਂ ਨੇ ਬਹੁਤ ਕੋਆਪਰੇਟ ਕੀਤਾ। ਫੀਲਡ ਟ੍ਰੇਨਿੰਗ 6 ਮੰਥਸ ਦੀ ਇਹਨਾਂ ਨਾਲ ਸੀਗੀ, ਸਭ ਨੇ ਬਹੁਤ ਕੋਆਪਰੇਸ਼ਨ ਕੀਤੀ ਸਰ।
ਬਹੁਤ ਵਧੀਆ ਲੱਗ ਰਿਹਾ ਹੈ ਕਿ ਅਸੀਂ ਅੱਜ ਇਸ ਪੋਸਟ 'ਤੇ ਐਜ਼ ਆ ਇੰਡੀਵਿਜੂਅਲੀ ਇੱਕ ਪੋਸਟ ਨੂੰ ਸੰਭਾਲ ਰਹੇ ਹਾਂ, ਇੱਕ ਸਰਕਲ ਨੂੰ ਸੰਭਾਲ ਰਹੇ ਹਾਂ। ਬਹੁਤ ਅੱਛਾ ਲੱਗ ਰਿਹਾ।
ਕਿੰਨੀਆਂ ਕੁ ਚੁਣੌਤੀਆਂ ਆਈਆਂ ਇਸ ਫੀਲਡ ਨੂੰ ਵਿੱਚ ਆਉਣ ਦੇ ਵਾਸਤੇ? ਜੇ ਗਾਹਾਂ ਗੱਲ ਕਰੀਏ, ਆਉਣ ਵਾਲੀ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਕੰਮ ਕੋਈ ਵੀ ਸੌਖਾ ਨਹੀਂ ਹੁੰਦਾ ਤੇ ਕੋਈ ਔਖਾ ਵੀ ਨਹੀਂ ਹੁੰਦਾ। ਗੱਲ ਹੁੰਦੀ ਹੈ ਆਪਣੇ ਡਿਟਰਮੀਨੇਸ਼ਨ ਦੀ ਕਿ ਤੁਸੀਂ ਕਿੱਥੋਂ ਤੱਕ ਜਾਣਾ ਚਾਹੁੰਦੇ ਹੋ, ਕਿੱਥੋਂ ਤੱਕ ਸੋਚ ਸਕਦੇ ਹੋ। ਔਰ ਚੁਣੌਤੀਆਂ ਅਗਰ ਆਉਂਦੀਆਂ ਨੇ ਤੇ ਚੁਣੌਤੀਆਂ 'ਚ ਸਾਥ ਦੇਣ ਵਾਲੇ ਵੀ ਹੁੰਦੇ ਨੇ। ਸਾਡੀ ਸਕੂਲ ਟ੍ਰੇਨਿੰਗ ਦੇ ਦੌਰਾਨ ਜਦ ਅਸੀਂ ਜੁਆਇਨ ਕੀਤਾ ਤਾਂ ਬਹੁਤ ਸਾਰਾ ਉਦੋਂ ਲੱਗਦਾ ਸੀ ਔਡ ਜਿਹਾ ਵੀ ਇਹ ਲੈਂਗੁਏਜ ਡਿਫਰੈਂਟ ਹੈ, ਸਭ ਡਿਫਰੈਂਟ ਹੈ, ਬਟ ਉੱਥੇ ਵੀ ਸਾਰੇ ਟੀਚਰਸ ਦਾ ਸਾਥ ਰਿਹਾ ਤਾਂ ਬਹੁਤ ਅੱਛਾ ਅਸੀਂ ਪੇਪਰ ਵੀ ਪਰਫੋਰਮ ਕਰ ਲਏ, ਕਲੀਅਰ ਹੋ ਗਏ ਸਾਰੇ ਦੇ ਸਾਰੇ। ਔਰ ਆਉਣ ਵਾਲੀ ਪੀੜ੍ਹੀ ਦੇ ਲਈ ਤਾਂ ਇਹੀ ਕਹਾਂਗੇ ਕਿ ਮਿਹਨਤ ਕਰੋ, ਮਿਹਨਤ ਦਾ ਕੋਈ ਸ਼ਾਰਟਕਟ ਨਹੀਂ ਹੈ। ਅਗਰ ਅਸੀਂ ਸੋਚਾਂਗੇ ਕਿ ਬਿਨਾਂ ਕੁਛ ਮਿਹਨਤ ਕੀਤਿਆਂ ਅਸੀਂ ਕੁਛ ਹਾਸਲ ਕਰ ਲਾਂਗੇ ਤਾਂ ਉਹ ਪੋਸੀਬਲ ਨਹੀਂ ਹੈ।
ਕੇਂਦਰੀ ਮੰਤਰੀ ਹਰਸਿਮਰਤ ਕੌਰ Badal ਨੇ ਮਾਨਸਾ ਜ਼ਿਲ੍ਹੇ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨੇ ਨੰਨੀ ਛਾਂ ਮੁਹਿੰਮ ਦੇ ਤਹਿਤ ਵਿਦਿਆਰਥਣਾਂ ਨੂੰ ਸਰਟੀਫਿਕੇਟ ਅਤੇ ਸਿਲਾਈ ਮਸ਼ੀਨਾਂ ਦੀ ਵੰਡ ਵੀ ਕੀਤੀ। ਨਾਲ ਹੀ ਉਹਨਾਂ ਨੇ ਇਸ ਮੌਕੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੇ ਤਿੱਖੇ ਸ਼ਬਦੀ ਹਮਲੇ ਕੀਤੇ।
ਪਹਿਲੇ ਤਾਂ ਇਸ ਇਲਾਕੇ 'ਚ ਜਿਹੜੇ ਨੰਨੀ ਛਾਂ ਦੇ ਸਿਲਾਈ ਸੈਂਟਰਾਂ 'ਚ ਬੱਚਿਆਂ ਨੇ ਆਪਣੀ ਸਿਖਲਾਈ ਲੈ ਲਿੱਤੀ ਸੀ, ਉਹਨਾਂ ਬੱਚਿਆਂ ਨੂੰ ਮੈਂ ਸਿਲਾਈ ਮਸ਼ੀਨਾਂ ਵੰਡਣ ਵਾਸਤੇ ਆਈ ਸੀ। ਤਕਰੀਬਨ 30-35 ਬੱਚੀਆਂ ਸੀਗੀਆਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ। ਤੇ ਜਿਹੜੀ ਆਪਣੀ ਪੰਚਾਇਤਾਂ ਜਿੱਤ ਕੇ ਆਈਆਂ ਨੇ ਅੱਜ, ਉਹ ਜੇਤੂ ਪੰਚਾਇਤਾਂ ਨੂੰ ਤਕਰੀਬਨ 1.25 ਕਰੋੜ ਦੀ ਰਕਮ ਗ੍ਰਾਂਟ ਦੇ ਰੂਪ 'ਚ ਮੈਂ ਇਸ ਇਲਾਕੇ ਵਿੱਚ ਅੱਜ ਦੇ ਦਿਨ 'ਚ ਵੰਡਾਂਗੀ। ਅੱਜ ਇੱਥੇ 36 ਪੰਚਾਇਤਾਂ ਆਈਆਂ ਸੀਗੀਆਂ, ਉਹਨਾਂ ਨੂੰ ਦਿੱਤਾ ਹੈਗਾ ਤੇ ਗਾਂਹ ਦਿਨ 'ਚ ਹੋਰ ਵੀ ਅੱਡ ਅੱਡ ਥਾਵਾਂ 'ਚ ਇਹਨਾਂ ਨੂੰ ਆਪਣੇ ਵਿਕਾਸ ਕਾਰਜਾਂ ਵਾਸਤੇ ਗ੍ਰਾਂਟ ਮੈਂ ਦੇ ਰਹੀ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ, ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।